ਬੰਦ ਕਰੋ, ਬੰਦ ਕਰੋ। ਨਗਰ ਨਿਗਮ Patiala ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਨਾ ਯਾਰ, ਐਵੇਂ ਕਿਉਂ?
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਪੰਜਾਬ ਸਰਕਾਰ, ਨਗਰ ਨਿਗਮ। ਬੇਨਤੀ ਕਰਾਂਗਾ ਕਿ ਉਹ ਇੱਕ ਵਾਰ ਮੂਹਰੇ ਮੂਹਰੇ ਆ ਜਾਣ, ਆਪਾਂ ਸਾਰੀ ਫਿਰ ਆਪਾਂ ਆਪਣੀ ਕਾਰਵਾਈ ਕਰੀਏ, ਕਿਉਂਕਿ ਕੁਛ ਹੀ ਮਿੰਟ ਲੈਣੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਤੁਸੀਂ ਆਏ। ਸਿਰਫ ਆ ਦਸ ਮਿੰਟ ਵਾਸਤੇ ਤੁਸੀਂ ਫਰੰਟ ਤੇ ਇੱਕ ਵਾਰੀ ਆ ਜਾਓ ਕਿ ਫਿਰ ਆਪਾਂ ਆਪਣੀ ਕਾਰਵਾਈ। ਤੇ ਮੈਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਨਾਰੇ ਦਾ ਜਵਾਬ ਜ਼ਰੂਰ ਦੇਣਾ ਆ ਜਿੰਨੇ ਨੂੰ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਨਿਗਮ, ਨਗਰ ਨਿਗਮ। ਆ ਬੀਬੀਆਂ ਨੂੰ, ਜਿਨ੍ਹਾਂ ਨੇ ਜਿਨ੍ਹਾਂ ਨੂੰ ਹਜ਼ਾਰ ਰੁਪਇਆ ਮਿਲ ਗਿਆ, ਉਹਦਾ ਨਾਰੇ ਲਾਓ ਨਾ, ਨਹੀਂ ਬਾਕੀ ਨਾਰੇ ਲਾ ਦਿਓ।
ਪੰਜਾਬ ਸਰਕਾਰ।
ਉਪ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਕਿਤੇ ਜਾ ਕੇ ਸੋਚਣਗੇ ਜਨਵਰੀ ਫਰਵਰੀ ਚ। ਸੋ ਕੋਈ ਜਿਹੜੇ ਪਿੰਡਾਂ ਦੇ ਸਰਪੰਚ ਚੁਣੇ ਸੀ, ਉਹਨਾਂ ਦੀਆਂ ਵੀ ਕੋਈ ਚੋਣਾਂ ਨਹੀਂ ਹੋ ਰਹੀਆਂ। ਸਾਰੀਆਂ ਚੋਣਾਂ ਸਰ ਇਹ ਔਰ ਜਿਹੜੇ ਕਹਿੰਦੇ ਸੀ ਕਿ ਅਸੀਂ ਖਰਚੇ ਬਚਾਵਾਂਗੇ, ਸਾਰੇ ਇਹਨਾਂ ਨੇ ਆਪਣੇ ਐਮਐਲਏ ਪਾਰਲੀਮੈਂਟ ਮੈਂਬਰ ਬਣਾਏ ਨੇ। ਉਹ ਸਾਰੀਆਂ ਜਿਹੜੀਆਂ ਦੋ।
ਪਿਛਲੇ ਸਾਲ ਵੀ ਆਪਾਂ ਨੇ ਦੇਖਿਆ ਬਰਸਾਤ ਦੇ ਮੌਸਮ ਵੇਲੇ ਕਿਵੇਂ ਇੱਥੇ ਬੁਰਾ ਹਾਲ ਹੋਇਆ ਪਟਿਆਲੇ ਦਾ। ਅੱਜ ਕੀ ਇਹ ਸੁੱਤੇ ਪਏ ਸੀ? ਅੱਜ ਫੇਰ ਤੁਹਾਨੂੰ ਪਤਾ ਬਰਸਾਤ ਦਾ ਮੌਸਮ ਹੈ, ਅੱਜ ਸਾਰਾ ਸੀਵਰੇਜ ਜਾਮ ਪਿਆ ਸ਼ਹਿਰ 'ਚ। ਡੇਲੀ ਕਿਤੇ ਨਾ ਕਿਤੇ ਅਖਬਾਰ 'ਚ ਖਬਰ ਲੱਗਦੀ ਹੈ ਵੀ ਅੱਜ ਫਲਾਣੀ ਜਗ੍ਹਾ 'ਚ, ਫਲਾਣੀ ਜਗ੍ਹਾ 'ਚ, ਫਲਾਣੀ ਜਗ੍ਹਾ 'ਚ। ਉਹ ਟੋਟਲ ਸੀਵਰੇਜ ਬਲੋਕ ਪਿਆ। ਇਹਨਾਂ ਨੂੰ ਸੁੱਤੀ।
ਸੋ ਇਹ ਧੱਕੇ ਮੁੱਕੀ ਦੀਆਂ ਤਸਵੀਰਾਂ ਨੇ। ਸੋ ਪੁਲਿਸ ਦੁਆਰਾ ਧੱਕਾ ਮੁੱਕੀ ਕੀਤਾ ਜਾ ਰਿਹਾ ਹੈਗਾ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਲਗਾਤਾਰ ਗੇਟ ਬੰਦ ਨੇ, ਸੋ ਧੱਕਾ ਮੁੱਕੀ ਦੀਆਂ ਤਸਵੀਰਾਂ।
ਵਿੰਗ ਦੀ ਸਮੁੱਚੀ ਟੀਮ, ਜਿਨ੍ਹਾਂ ਦੇ ਉਪਰਾਲੇ
ਹਾਂਜੀ, ਅੱਜ ਜਿਹੜੇ ਇੱਥੇ ਪਟਿਆਲੇ ਦੇ ਅਹ, ਆਮ ਲੋਕਾਂ ਦੀ ਮੁੱਢਲੀ ਸਹੂਲਤਾਂ ਦੇਣ ਵਾਸਤੇ ਅੱਜ ਲੋਕਾਂ ਦੀਆਂ ਅਸੀਂ ਸਾਡੇ ਵੱਲੋਂ ਸਾਰੀ ਅਹ, ਸਾਡੀ ਸਾਥੀ ਕੌਂਸਲਰ ਵੱਲੋਂ ਕਾਰਪੋਰੇਸ਼ਨ ਨੂੰ ਆਪਣੇ ਅਫਸਰਾਂ ਨੂੰ, ਸੁੱਤੀ ਹੋਈ ਸਰਕਾਰ ਹੈ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਹੋਈ ਸਰਕਾਰ ਹੈ, ਉਹਨਾਂ ਨੂੰ ਜਗਾਉਣ ਵਾਸਤੇ, ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਅੱਜ ਆਏ ਆ ਕਿ ਕੀ ਇਹਨਾਂ ਦਾ ਕਸੂਰ ਹੈ ਕਿ ਜਿਹੜੀ ਕੋਈ ਮੁੱਢਲੀ ਸਹਾ- ਸਹੂਲਤਾਂ ਦੇਣ ਵਾਸਤੇ ਵੀ ਤੁਸੀਂ ਪਿੱਛੇ ਹਟ ਗਏ। ਅੱਜ ਇਹ ਗੱਲਾਂ ਕਰਦੇ ਸੀਗੀਆਂ ਬੜੇ ਬਦਲਾਅ ਵਾਲੀਆਂ ਤੇ ਵੀ ਅਸੀਂ ਬਦਲਾਅ ਲਿਆਵਾਂਗੇ। ਜਿਹੜੇ ਅੱਜ ਸਟਰੀਟ ਲਾਈਟਾਂ ਜਿਹੜੀਆਂ ਪਿਛਲੇ ਛੇ ਮਹੀਨੇ ਤੋਂ ਬੰਦ ਪਈਆਂ ਨੇ, ਸੀਵਰੇਜ ਬਲੌਕ ਪਿਆ, ਰੋਡ ਗਲੀਆਂ ਜਿਹੜੀਆਂ ਬਲੌਕ ਪਈਆਂ ਨੇ, ਸੜਕਾਂ ਟੁੱਟੀਆਂ ਪਈਆਂ ਨੇ, ਡੰਗਰ ਪਸ਼ੂ ਜਿਹੜੇ ਸੜਕ ਅਵਾਰਾ ਤੇ ਘੁੰਮਦੇ ਪਏ ਨੇ, ਉਹਨਾਂ ਦਾ ਸਵਾਲ ਪੁੱਛਣ ਆਇਆ ਕਿ ਇਹ ਬੰਦੇ ਜਿਹੜੇ ਪ੍ਰਾਪਰਟੀ ਟੈਕਸ ਟੈਕਸ ਦਿੰਦੇ ਨੇ, ਕਿਆ ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਮੁੱਢਲੀ ਸਹਾਇਤਾ ਇਹਨਾਂ ਨੂੰ ਦਿੱਤੀ ਜਾਵੇ? ਅੱਜ ਇਹਨਾਂ ਦਾ ਸਵਾਲ ਪੁੱਛਣ ਆਇਆ ਵੀ ਸਾਨੂੰ ਇਹਨਾਂ ਦਾ ਜਾਂ ਤੇ ਇਹਨਾਂ ਦਾ ਜਵਾਬ ਦਿਓ, ਨਹੀਂ ਤੇ ਅਸੀਂ ਤੇ ਪੱਕੇ ਤੌਰ ਤੇ ਜਿਹੜੀਆਂ ਸਾਰੇ ਟੈਕਸ ਭਰਦੇ ਨੇ, ਪ੍ਰਾਪਰਟੀ ਟੈਕਸ ਦਿੰਦੇ ਨੇ, ਤੇ ਇਹਨਾਂ ਨੂੰ ਫ੍ਰੀ ਦੀਆਂ ਤਨਖਾਹਾਂ ਦੇਣ ਦਾ ਕੋਈ ਫਾਇਦਾ ਨਹੀਂ, ਅਸੀਂ ਕਾਰਪੋਰੇਸ਼ਨ ਨੂੰ ਤਾਲਾ ਲਾਵਾਂਗੇ ਅਸੀਂ।
ਲੋਕਾਂ ਨੂੰ
ਨਗਰ ਨਿਗਮ ਕਾਰਪੋਰੇਸ਼ਨ ਦੇ ਪੂਰੇ ਗੇਟ ਅੱਗੇ ਜੀ ਬਿਲਕੁਲ ਧਰਨਾ ਲਾਇਆ ਹੋਇਆ।
ਆਮ ਆਦਮੀ
ਮੰਗਾਂ ਸਾਡੀਆਂ ਮੁੱਢਲੀਆਂ ਸਹਾਇਤਾ ਨੇ ਜੀ, ਡਾਇਰੀਆ ਨਾਲ ਜਿਹੜੀਆਂ ਮੌਤਾਂ ਹੋਈਆਂ ਨੇ ਤੇ ਉਹਨਾਂ ਦੀ ਗੱਲ ਕਰੀਏ, ਗੰਦਾ ਪਾਣੀ ਆ ਰਿਹਾ, ਸੀਵਰੇਜ ਦੀ ਗੱਲ, ਸੀਵਰੇਜ ਗੰਦਾ ਬਲੌਕੇਜ ਨੇ, ਰੋਡ ਗਲੀਆਂ ਬਲੌਕੇਜ ਨੇ, ਲਾਈਟਾਂ ਨੇ, ਇਹ ਸਾਰੀਆਂ ਜਿਹੜੀਆਂ ਮੁੱਢਲੀ ਸਹੂਲਤਾਂ ਜੀ ਕਾਰਪੋਰੇਸ਼ਨ ਨੂੰ ਦੇਣੀਆਂ ਚਾਹੀਦੀਆਂ ਨੇ, ਉਹਦੇ ਉਹਦੀਆਂ ਮਹੱਤਵ ਅੱਜ ਅਸੀਂ ਕਾਰਪੋਰੇਸ਼ਨ ਦਾ ਘਿਰਾਓ ਕੀਤਾ ਜੀ।
ਇਹ ਜਿਹੜਾ
ਇਹ ਪੱਕੇ ਜੇ ਅੱਜ ਨਾ ਮੰਗਾਂ ਮੈਨੂੰ ਪੱਕੇ ਤੌਰ ਤੇ ਅਸੀਂ ਇੱਥੇ ਧਰਨਾ ਲਾਵਾਂਗੇ।
ਦੀ ਨੀਂਦ।